2:30 ਵਜੇ ਉੱਠੇ ਫਿਰ ਕਰੇ ਇਸ਼ਨਾਨ, ਦਿਨ ਤੇ ਤਰੀਕ ਬੋਲ ਵੰਡੇ ਗੁਰਬਾਣੀ ਚੋਂ ਗਿਆਨ। ਪੰਜਾਂ ਬਾਣੀਆਂ ਦਾ ਨਿਤਨੇਮ ਪੜ੍ਹੇ ਲਾ ਕੇ ਰੂਹ, ਜਿੱਥੇ ਜਿੱਥੇ ਬੋਲ ਜਾਵੇ ਉੱਥੇ ਵੰਡੇ ਖੁਸ਼ਬੂ। ਸਭ ਦੀ ਹੀ ਗੱਲ ਮੰਨੇ, ਗੱਲ ਕਿਸੇ ਦੀ ਵੀ ਨਹੀਂ ਉਹ ਕਦੇ ਮੋੜਦਾ ਗ੍ਰੰਥੀ। ਰਹਿ ਕੇ ਘਰੋਂ ਬੇਘਰ, ਨਾ ਕੋਈ ਬਾਹਲੀ ਤਨਖਾਹ, ਫਿਰ ਵੀ ਭਲਾ ਸਰਬੱਤ ਵਾਲਾ ਲੋੜਦਾ ਗ੍ਰੰਥੀ। ਲਿਆਇਆ ਮੋਟਰਸਾਈਕਲ ਜੇ, ਲਿਆਇਆ ਮੋਟਰਸਾਈਕਲ ਜੇ, ਕਹਿਣ ਅੰਨ੍ਹੀ ਆ ਕਮਾਈ, ਜੇ ਕੋਲ ਹੋਵੇ ਗੱਡੀ ਸਾਹ ਜਾਣਗੇ ਚੜ੍ਹਾਈ। ਮਿਹਨਤ ਨਾ ਕੋਈ ਦੇਖੇ, ਮਿਹਨਤ ਨਾ ਕੋਈ ਦੇਖੇ, ਰਹਿੰਦਾ ਨੀਂਦ ਦਾ ਸਤਾਇਆ, ਉਹਦੀ ਕਿੰਨੀ ਚੰਗੀ ਸੋਚ ਸਭ ਜਾਂਦਾ ਏ ਭੁਲਾਇਆ। ਟਾਈਮ ਵਿੱਚੋਂ ਟਾਈਮ ਕੱਢ ਬੱਚਾ ਬੱਚਾ ਗੁਰਬਾਣੀ ਨਾਲ ਜੋੜਦਾ ਗ੍ਰੰਥੀ। ਰਹਿ ਕੇ ਘਰੋਂ ਬੇਘਰ, ਨਾ ਕੋਈ ਬਾਹਲੀ ਤਨਖਾਹ, ਫਿਰ ਵੀ ਭਲਾ ਸਰਬੱਤ ਵਾਲਾ ਲੋੜਦਾ ਗ੍ਰੰਥੀ। ਲਾਲੀ ਨੇ ਪਿੰਡ ਪਿੰਡ ਦੇਖੇ ਬੜੇ ਮੰਦੜੇ ਨੇ ਹਾਲ, ਲਾਲੀ ਨੇ ਪਿੰਡ ਪਿੰਡ ਦੇਖੇ ਬੜੇ ਮੰਦੜੇ ਨੇ ਹਾਲ, ਗੁਰੂ ਘਰ ਤਾਂ ਸ਼ਿੰਗਾਰੇ ਰਹਾਇਸ਼ ਗ੍ਰੰਥੀ ਦੀ ਬੇਹਾਲ। ਕਈ ਗੁਰੂ ਘਰ ਵੱਡੇ ਰਹਿਣ ਰਾਖੀ ਬਿਨਾਂ ਖਾਲੀ, ਪਾਠ ਪੜ੍ਹਨ ਤੋਂ ਬਾਅਦ ਕਰੇ ਆਪ ਬਾਬਾ ਡਾਲੀ। ਸੁੱਖ ਸਭ ਦੀ ਹੀ ਮੰਗੇ, ਸੁੱਖ ਸਭ ਦੀ ਹੀ ਮੰਗੇ, ਗੁਰੂ ਘਰ ਗੁਰੂ ਨਾਲ ਸਦਾ ਜੋੜਦਾ ਗ੍ਰੰਥੀ। ਰਹਿ ਕੇ ਘਰੋਂ ਬੇਘਰ, ਨਾ ਕੋਈ ਬਾਹਲੀ ਤਨਖਾਹ, ਫਿਰ ਵੀ ਭਲਾ ਸਰਬੱਤ ਵਾਲਾ ਲੋੜਦਾ ਗ੍ਰੰਥੀ। ਘੱਟ ਹੋਵੇ ਤਨਖਾਹ, ਘੱਟ ਹੋਵੇ ਤਨਖਾਹ, ਕਥਾ ਕੀਰਤਨ ਵੀ ਚਾਹੁੰਦੇ, ਸਾਰੇ ਪਿੰਡ ਲਈ ਕੀ ਬਾਹਲਾ ਪਰ ਕਰਨਾ ਨਹੀਂ ਚਾਹੁੰਦੇ। ਹਰ ਰੋਜ਼ ਪੈਗ ਲਾਵੇ ਐਸਾ ਬਣੇ ਪ੍ਰਧਾਨ, ਹਰ ਰੋਜ਼ ਪੈਗ ਲਾਵੇ ਐਸਾ ਬਣੇ ਪ੍ਰਧਾਨ, ਬਾਣੀ ਪੜ੍ਹਨੀ ਨਾ ਆਵੇ ਦੇਵੇ ਵੱਡੇ ਵੱਡੇ ਗਿਆਨ। ਮਜਬੂਰੀ ਵਿੱਚ ਰਿਸ਼ਤੇਦਾਰਾਂ ਨੂੰ ਆਪਣੇ ਤੋਂ, ਮਜਬੂਰੀ ਵਿੱਚ ਰਿਸ਼ਤੇਦਾਰਾਂ ਨੂੰ ਆਪਣੇ ਤੋਂ ਬੇਵਜ੍ਹਾ ਗੁੱਸੇ ਕਰ ਤੋੜਦਾ ਗ੍ਰੰਥੀ। ਰਹਿ ਕੇ ਘਰੋਂ ਬੇਘਰ, ਨਾ ਕੋਈ ਬਾਹਲੀ ਤਨਖਾਹ, ਫਿਰ ਵੀ ਭਲਾ ਸਰਬੱਤ ਵਾਲਾ ਲੋੜਦਾ ਗ੍ਰੰਥੀ। ਇਲਾਜ ਤੋਂ ਕਈ ਵਾਂਝੇ, ਇਲਾਜ ਤੋਂ ਕਈ ਵਾਂਝੇ ਬੈਠੇ ਮੰਜਿਆਂ ਤੇ ਬਾਹਲੇ, ਇਲਾਜ ਤੋਂ ਕਈ ਵਾਂਝੇ ਬੈਠੇ ਮੰਜਿਆਂ ਤੇ ਬਾਹਲੇ, ਟਾਵਾਂ ਟਾਵਾਂ ਕੋਈ ਹੋਣਾ ਜਿਹਨੇ ਘਰ ਕੋਠੀ ਪਾਲੇ। ਕਈ ਐਸੇ ਵੀ ਨੇ ਵੀਰ ਪਾਉਣ ਕੋਠੀ ਦੇਣ ਕਾਰਾਂ, ਕਈ ਐਸੇ ਵੀ ਨੇ ਵੀਰ ਪਾਉਣ ਕੋਠੀ ਦੇਣ ਕਾਰਾਂ, ਸਤਿਕਾਰ ਵਾਲੇ ਵੀਰ ਲੈਂਦੇ ਪਲ ਪਲ ਸਾਰਾਂ। ਜਿਹੜੇ ਜਾਣਦੇ ਕਦਰ, ਜਿਹੜੇ ਜਾਣਦੇ ਕਦਰ, ਉਹਨਾਂ ਲਈ ਕਰੋੜ ਦਾ ਗ੍ਰੰਥੀ।
ਰਹਿ ਕੇ ਘਰੋਂ ਬੇਘਰ, ਨਾ ਕੋਈ ਬਾਹਲੀ ਤਨਖਾਹ, ਫਿਰ ਵੀ ਭਲਾ ਸਰਬੱਤ ਵਾਲਾ ਲੋੜਦਾ ਗ੍ਰੰਥੀ। ਰਹਿ ਕੇ ਘਰੋਂ ਬੇਘਰ, ਨਾ ਕੋਈ ਬਾਹਲੀ ਤਨਖਾਹ, ਫਿਰ ਵੀ ਭਲਾ ਸਰਬੱਤ ਵਾਲਾ ਲੋੜਦਾ ਗ੍ਰੰਥੀ, ਫਿਰ ਵੀ ਭਲਾ ਸਰਬੱਤ ਵਾਲਾ ਲੋੜਦਾ ਗ੍ਰੰਥੀ। ਸੋ ਗ੍ਰੰਥੀ ਸਿੰਘਾਂ ਦੀ ਸਥਿਤੀ ਤੁਹਾਨੂੰ ਪਤਾ ਹੀ ਆ ਨਾ, ਕਿੰਨਾ ਕੁ ਸਤਿਕਾਰ ਹੈ, ਕਿੰਨੀਆਂ ਕੁ ਤਨਖਾਹਾਂ ਨੇ, ਕਿੰਨਾ ਕੁ ਉਹਨਾਂ ਨੂੰ ਬੱਚੇ ਪੜ੍ਹਾਉਣ ਦੇ ਲਈ ਜਾਂ ਘਰ-ਬਾਰ ਪਾਉਣ ਦੇ ਲਈ ਸਹਿਯੋਗ ਦਿੱਤਾ ਜਾਂਦਾ, ਤੁਹਾਨੂੰ ਪਤਾ ਹੀ ਹੈ ਸਾਰਾ ਕੁਝ। ਇਹ ਸੱਚਾਈ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਜੇਕਰ ਚੰਗਾ ਲੱਗਿਆ ਤਾਂ ਜਰੂਰ ਕਿਰਪਾ ਕਰਕੇ ਜਰੂਰ ਇਹਨੂੰ ਸ਼ੇਅਰ ਕਰਿਓ। ਤੁਹਾਡਾ ਆਪਣਾ ਲਾਲੀ ਗੋਸਲ। ਬੋਲਦੇ ਤੋਂ ਬਹੁਤ ਸਾਰੀਆਂ ਭੁੱਲਾਂ ਚੁੱਕਾਂ ਗਲਤੀਆਂ ਰਹਿ ਗਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਸੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।